ਦੂਜੇ ਪੁਲ ਹੈ, ਉਹ ਵੀ ਅਸੀਂ ਦਸ ਮਹੀਨੇ ਦੇ ਵਕਫੇ ਦੇ ਵਿੱਚ ਬਣਾ ਕੇ ਤਿਆਰ ਕਰ ਦਿਆਂਗੇ। ਕੋਟਕਪੂਰਾ ਰੋਡ ਔਰ ਤਲਵੰਡੀ ਰੋਡ ਦੇ ਜਿਹੜੇ ਪੁਲ ਹੈ, ਇਹ ਸਾਰੇ ਜਿਹੜੇ ਪੁਲ ਹੈ, ਇਹਨਾਂ ਤੇ ਪੰਜਾਹ ਕਰੋੜ ਦੀ ਲਾਗਤ ਨਾਲ ਜਿਹੜਾ ਹੈ ਉਹ ਸਰਕਾਰ ਨੇ ਲਾਗਤ ਦਿੱਤੀ ਹੈ ਔਰ Faridkot ਦੇ ਵਿੱਚ ਆਉਣ ਵਾਲੇ ਜਿਹੜਾ ਸਮੇਂ ਦੇ ਵਿੱਚ ਸੌ ਸਾਲ ਤੱਕ ਵੀ ਟ੍ਰੈਫਿਕ ਦੀ ਕੋਈ ਸਮੱਸਿਆ ਨਹੀਂ ਆਊਗੀ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. Faridkot ਦੇ ਵਿੱਚ ਇਸ ਵੇਲੇ ਤਿੰਨ ਪੁਲ ਨਹਿਰਾਂ ਤੇ, ਜਿਹੜੀਆਂ ਜੋੜੀਆਂ ਨਹਿਰਾਂ ਉਹਨਾਂ ਤੇ ਤਿੰਨ ਪੁਲ ਬਣ ਰਹੇ ਆ, ਜਿਨ੍ਹਾਂ ਵਿੱਚ ਇੱਕ ਕੋਟਕਪੂਰਾ ਰੋਡ ਵਾਲਾ ਪੁਲ, ਇੱਕ ਤਲਵੰਡੀ ਰੋਡ ਵਾਲਾ ਪੁਲ ਤੇ ਇੱਕ ਮਚਾਕੀ ਮੱਲ ਸਿੰਘ ਰੋਡ ਵਾਲਾ ਪੁਲ। ਇਹਨਾਂ ਤਿੰਨਾਂ ਪੁਲਾਂ ਦੇ ਵਿੱਚੋਂ ਇੱਕ ਪੁਲ ਲਗਭਗ ਬਣ ਕੇ ਤਿਆਰ ਹੋ ਚੁੱਕਿਆ ਤੇ ਅੱਜ ਹਲਕੇ ਦੇ ਵਿਧਾਇਕ ਗੁਰਦਿੱਤ ਸਿੰਘ ਸੇਖੋਂ ਨੇ ਸਿੱਧੀ ਇਸ ਪੁਲ ਤੇ ਲਿਆ ਕੇ ਗੱਡੀ ਖੜਾ ਦਿੱਤੀ, ਗੱਡੀ ਚੜਾ ਦਿੱਤੀ ਤੇ ਨਾਲ ਦੀ ਨਾਲ ਦੱਸਿਆ ਕਿ ਇਹ ਜਿਹੜਾ ਕੰਮ ਟੈਂਡਰ ਹੋਣ ਸਮੇਂ ਦਸ ਮਹੀਨਿਆਂ ਦਾ ਮਿਥਿਆ ਗਿਆ ਸੀ, ਉਹ ਸਰਕਾਰ ਨੇ ਲੋਕਾਂ ਦੇ ਸਹਿਯੋਗ ਦੇ ਨਾਲ ਪੰਜ ਮਹੀਨਿਆਂ ਦੇ ਵਿੱਚ ਮੁਕੰਮਲ ਕਰ ਲਿਆ ਹੈ। ਉਹਨਾਂ ਦੱਸਿਆ ਕਿ ਪੰਜਾਹ ਕਰੋੜ ਦੀ ਲਾਗਤ ਨਾਲ ਜਿਹੜੇ ਇਹ ਪੁਲ ਬਣ ਰਹੇ ਆ, ਉਹ ਇਸ ਹਿਸਾਬ ਦੇ ਨਾਲ, ਇਸ ਸਕੀਮ ਦੇ ਨਾਲ ਬਣਾਏ ਜਾ ਰਹੇ ਆ ਕਿ ਅਗਲੇ ਸੌ ਸਾਲਾਂ ਤੱਕ Faridkot ਸ਼ਹਿਰ ਦੇ ਵਿੱਚ ਆਉਣ ਵਾਲਿਆਂ ਲਈ, ਸ਼ਹਿਰ ਤੋਂ ਬਾਹਰ ਜਾਣ ਵਾਲਿਆਂ ਲਈ ਕਿਸੇ ਵੀ ਤਰ੍ਹਾਂ ਦੀ ਟ੍ਰੈਫਿਕ ਦੀ ਸਮੱਸਿਆ ਨਹੀਂ ਆਵੇਗੀ। ਤੇ ਪਰ ਹੁਣ ਜਿਹੜੀ ਆ ਰਹੀ ਆ, ਉਹ ਕੁਝ ਸਮੇਂ ਦੇ ਲਈ ਇਸ ਤਰ੍ਹਾਂ ਬਰਕਰਾਰ ਰਹਿਣ ਵਾਲੀ ਆ, ਪਰ ਮਚਾਕੀ ਵਾਲਾ ਪੁਲ ਆ ਜਿਹੜਾ, ਉਹ ਚੋਣ ਜਾਬਤਾ ਹਟਦਿਆਂ ਹੀ ਸ਼ੁਰੂਆਤ ਹੋ ਜਾਣੀ ਆ। ਫਿਲਹਾਲ ਉਹ ਬਣ ਕੇ ਮੁਕੰਮਲ ਹੋ ਚੁੱਕਿਆ ਹੈ। ਉਹਨਾਂ ਨੇ ਆਪਣੇ ਮੁੱਖ ਮੰਤਰੀ, ਇਸ ਸੰਬੰਧਿਤ ਮਹਿਕਮੇ ਨਾਲ ਮੰਤਰੀ, ਠੇਕੇਦਾਰ ਤੇ ਅਫਸਰਾਂ ਦਾ ਧੰਨਵਾਦ ਕਰਦਿਆਂ ਦੱਸਿਆ ਕਿ ਇਸੇ ਤਰ੍ਹਾਂ ਹੀ ਜਿਹੜੇ ਬਾਕੀ ਪੁਲ ਬਣ ਰਹੇ ਆ, ਉਹ ਵੀ ਸਮਾਂ ਰਹਿੰਦੇ ਹੀ ਪੂਰੇ ਕਰ ਲਏ ਜਾਣਗੇ ਤੇ ਲੋਕਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਮੁਸ਼ਕਲ ਨਹੀਂ ਆਉਣ ਦਿੱਤੀ ਜਾਵੇਗੀ। ਆਓ ਸੁਣਦੇ ਹਾਂ ਮਚਾਕੀ ਵਾਲੇ ਪੁਲ ਤੇ ਖੜ ਕੇ ਕੀ ਕਹਿ ਰਹੇ ਨੇ ਹਲਕੇ ਦੇ ਵਿਧਾਇਕ ਗੁਰਦਿੱਤ ਸਿੰਘ ਸੇਖੋਂ।
Faridkot ਨਿਵਾਸੀਓ, ਆਪ ਸਭ ਨੂੰ ਪਤਾ ਹੀ ਹੈ ਕਿ ਇਸ ਪੁਲ ਦਾ ਜਿਹੜਾ ਆਪਾਂ ਨੀਂਹ ਪੱਥਰ, ਜਿਹੜਾ ਸ਼ੁਭ ਆਰੰਭ ਹੈ ਜਿਹੜਾ, ਉਹ ਜਨਵਰੀ ਮਹੀਨੇ 'ਚ ਕਰਾਇਆ ਸੀਗਾ, ਛੱਬੀ ਜਨਵਰੀ ਨੂੰ। ਤੇ ਅੱਜ ਆ ਤੁਸੀਂ ਦੇਖ ਲਓ ਕਿੰਨੇ ਮਹੀਨੇ ਹੋਏ ਆ, ਸੱਤ, ਹਲੇ ਪੰਜਵਾਂ ਮਹੀਨਾ ਚੱਲ ਰਿਹਾ, ਛੇਵਾਂ ਮਹੀਨਾ ਆਉਣਾ ਹੈ। ਤਾਂ ਇੰਨੇ ਇੰਨੇ ਸਮੇਂ ਦੇ ਦੌਰਾਨ ਇਸ ਪੁਲ ਦੀ ਜਿਹੜੀ ਮਿਆਦ ਸੀ ਦਸ ਮਹੀਨੇ 'ਚ ਬਣਾਉਣਾ ਸੀ, ਪਰ ਆਪਣੇ ਉਪਰਾਲੇ ਦੇ ਸਦਕਾ, ਸਰਕਾਰ ਦੇ ਆਦੇਸ਼ਾਂ ਦੇ ਸਦਕਾ ਇਹ ਪੁਲ ਆ ਜਿਹੜਾ ਬਣ ਕੇ ਤਿਆਰ ਹੋ ਗਿਆ ਆ। ਚੋਣ ਜਾਬਤੇ ਜਿਹੜੇ ਪੰਜ ਚਾਰ ਦਿਨ ਰਹਿੰਦੇ ਆ, ਉਸ ਤੋਂ ਬਾਅਦ ਇਹ ਪੁਲ ਆਪ ਸਭ ਦੇ ਲਈ ਖੋਲ੍ਹ ਦਿੱਤਾ ਜਾਊਗਾ, ਕਿਉਂਕਿ ਥੋੜ੍ਹੀਆਂ ਜਿਹੀ ਢਾਲਾਂ ਬਣਨ ਵਾਲੀਆਂ ਰਹਿ ਗਈਆਂ, ਬਾਕੀ ਸਾਰਾ ਕੁਝ ਜਿਹੜਾ ਉਹ ਸੌ ਪਰਸੈਂਟ ਮੁਕੰਮਲ ਹੋ ਗਿਆ। ਸੋ ਆਪ ਸਭ ਨੂੰ ਮੈਂ ਵਧਾਈ ਦਿੰਦਾ ਔਰ ਮੈਂ ਧੰਨਵਾਦ ਕਰਦਾ ਮੁੱਖ ਮੰਤਰੀ ਸਾਹਿਬ ਦਾ, ਮੰਤਰੀ ਸਾਹਿਬ ਦਾ ਔਰ ਉਹਨਾਂ ਅਫਸਰ ਸਾਹਿਬਾਨਾਂ ਦਾ, ਠੇਕੇਦਾਰ ਦਾ, ਵੀਰ ਦਾ ਵੀ, ਜਿਹਨੇ ਪੁਲ ਬਣਾਇਆ, ਕਿਉਂਕਿ ਸਾਰਿਆਂ ਨੇ ਆਪਦਾ ਆਪਦਾ ਯੋਗਦਾਨ ਪਾਇਆ, ਚਾਹੇ ਸਾਡੇ ਸਰਕਾਰੀ ਅਧਿਕਾਰੀ ਸੀ, ਉਹਨਾਂ ਨੇ ਵੀ ਕਿਸੇ ਕਿਸਮ ਦੀ ਕਮੀ ਨਹੀਂ ਛੱਡੀ। ਸੋ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਔਰ ਮੈਂ ਤੁਹਾਡੇ ਤੋਂ ਉਮੀਦ ਕਰਦਾ ਕਿ ਤੁਸੀਂ ਇਸੇ ਤਰ੍ਹਾਂ ਆਮ ਆਦਮੀ ਪਾਰਟੀ ਦਾ ਸਾਥ ਦਿੰਦੇ ਰਹੋਗੇ ਔਰ ਜਿਹੜੇ ਦੂਜੇ ਪੁਲ ਹੈ ਉਹ ਵੀ ਅਸੀਂ ਦਸ ਮਹੀਨੇ ਦੇ ਵਕਫੇ ਦੇ ਵਿੱਚ ਬਣਾ ਕੇ ਤਿਆਰ ਕਰ ਦਾਂਗੇ। ਕੋਟਕਪੂਰਾ ਰੋਡ ਔਰ ਤਲਵੰਡੀ ਰੋਡ ਦੇ ਜਿਹੜੇ ਪੁਲ ਹੈ, ਇਹ ਸਾਰੇ ਜਿਹੜੇ ਪੁਲ ਹੈ, ਇਹਨਾਂ ਤੇ ਪੰਜਾਹ ਕਰੋੜ ਦੀ ਲਾਗਤ ਨਾਲ ਜਿਹੜਾ ਹੈ ਉਹ ਸਰਕਾਰ ਨੇ ਲਾਗਤ ਦਿੱਤੀ ਹੈ। ਔਰ Faridkot ਦੇ ਵਿੱਚ ਆਉਣ ਵਾਲੇ ਜਿਹੜਾ ਸਮੇਂ ਦੇ ਵਿੱਚ ਸੌ ਸਾਲ ਤੱਕ ਵੀ ਟ੍ਰੈਫਿਕ ਦੀ ਕੋਈ ਸਮੱਸਿਆ ਨਹੀਂ ਆਊਗੀ, ਕਿਉਂਕਿ ਇਸ ਤਰ੍ਹਾਂ ਦੇ ਪੁਲਾਂ ਦੇ ਨਾਲ ਜਿਹੜਾ ਹੈ ਉਹ ਟ੍ਰੈਫਿਕ ਨੂੰ ਬਹੁਤ ਵੱਡੀ ਰਾਹਤ ਮਿਲੂਗੀ, ਕਿਉਂਕਿ ਸਿੰਗਲ ਪੁਲ ਸੀ, ਇੱਥੇ ਬਹੁਤ ਔਖਾ ਹੁੰਦਾ ਸੀ ਲੋਕਾਂ ਨੂੰ ਲੰਘਣ ਤੋਂ। ਸੋ ਮੈਂ ਸਾਰੇ Faridkot ਨਿਵਾਸੀਆਂ ਨੂੰ ਔਰ ਕੋਟਕਪੂਰਾ ਨਿਵਾਸੀਆਂ ਨੂੰ ਵੀ, ਕਿਉਂਕਿ ਕੋਟਕਪੂਰੇ ਹਲਕੇ ਦੇ ਵੀ ਜਿਹੜੇ ਅੱਧੇ ਪਿੰਡ ਹੈ, ਮਚਾਕੀ, ਮੱਲ ਸਿੰਘ, ਢੀਮਾ ਵਾਲੀ, ਹੋਰ ਜਿਹੜੇ ਪਿੰਡ ਆ, ਬਾਂਦਰ ਜਟਾਣਾ, ਖਾਰਾ, Faridkot ਨੂੰ ਆਉਣ ਵਾਸਤੇ ਸਾਰੇ ਪਿੰਡ ਆ ਜਿਹੜੇ ਉਹ ਇਸ ਰਸਤੇ ਰਾਹੀਂ ਆਉਂਦੇ ਸੀ। ਸੋ ਇਸ ਵਾਸਤੇ ਹੁਣ ਜਿਹੜਾ ਇਹ ਪੁਲ ਬਣਿਆ, ਮੈਂ ਸਾਰੇ ਜਿਹੜਾ ਨਿਵਾਸੀਆਂ ਨੂੰ ਵਧਾਈ ਦਿੰਦਾ ਔਰ ਤੁਹਾਡੇ ਤੋਂ ਉਮੀਦ ਕਰਦਾ ਕਿ ਤੁਸੀਂ ਆਮ ਆਦਮੀ ਪਾਰਟੀ ਦਾ ਸਾਥ ਦਿੰਦੇ ਰਹੋਗੇ। ਵਾਹਿਗੁਰੂ।
ਇੱਕ ਵਾਰ ਤੁਹਾਨੂੰ ਬੇਨਤੀ ਕਰ ਦਵਾਂ ਕਿ ਅਗਰ ਤੁਸੀਂ ਸਾਡੇ ਚੈਨਲ ਤੇ ਅੱਜ ਨਵੇਂ ਹੋ ਤੇ ਹਾਲੇ ਤੱਕ ਸਾਡਾ ਚੈਨਲ ਫਾਲੋ ਨਹੀਂ ਕੀਤਾ, ਤਾਂ ਕਿਰਪਾ ਕਰਕੇ ਇਸ ਨੂੰ ਫਾਲੋ ਕਰ ਲਓ, ਤਾਂ ਕਿ ਜਦੋਂ ਵੀ ਅਸੀਂ ਕੋਈ ਵੀਡੀਓ ਪਾਈਏ ਤਾਂ ਤੁਹਾਨੂੰ ਉਸ ਦਾ ਪਤਾ ਲੱਗ ਸਕੇ। ਸਾਡੀਆਂ ਖਬਰਾਂ, ਸਾਡਾ ਤਰੱਦਦ, ਸਾਡੀਆਂ ਕੋਸ਼ਿਸ਼ਾਂ ਅਗਰ ਤੁਹਾਨੂੰ ਠੀਕ ਲੱਗਦੀਆਂ ਤਾਂ ਇਹਨਾਂ ਨੂੰ ਆਪਣੇ ਦੋਸਤਾਂ ਦੇ ਨਾਲ ਬਾਕੀ ਗਰੁੱਪਾਂ ਦੇ ਵਿੱਚ ਸ਼ੇਅਰ ਜ਼ਰੂਰ ਕਰੋ।